ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਹਦਾਇਤਾਂ ਮੁਤਾਬਕ ਅੱਜ ਬਡਾਲੀ ਥਾਣਾ ਵਿਖੇ ਐਕਸਾਈਜ਼ ਐਕਟ ਦੇ ਤੇਤੀ ਮੁਕੱਦਮੇ ਜਿਨ੍ਹਾਂ ਦਾ ਫੈਸਲਾ ਹੋ ਚੁੱਕਿਆ, ਉਹਨਾਂ ਦਾ ਮਾਲ ਤਲਫ ਕੀਤਾ ਗਿਆ, ਜਿਹਦੇ ਵਿੱਚ ਕਰੀਬ ਬਿਆਲੀ ਸੌ ਲੀਟਰ ਸ਼ਰਾਬ ਅਤੇ ਕਰੀਬ ਦੋ ਸੌ ਲੀਟਰ ਲਾਹਣ ਡਿਸਪੋਜ਼ ਆਫ ਕੀਤੀ ਗਈ।